ਮੈਂ ਭਗਤ ਚੁੰਨੀ ਲਾਲ, ਜਿਹੜਾ ਕਿ ਇਸ ਹਲਕੇ ਤੋਂ ਹੀ ਤਿੰਨ ਵਾਰ ਮੈਂ ਇਲੈਕਸ਼ਨ ਜਿੱਤਿਆ ਹਾਂ, ਐਮ ਐਲ ਏ ਬਣਿਆ ਹਾਂ ਔਰ ਅੱਜ ਅ- ਅੱਜ ਮੇਰੀ ਉਮਰ ਦਾ ਤਕਾਜ਼ਾ ਜੋ ਹੈ ਜ਼ਿਆਦਾ ਹੋ ਗਿਆ। ਇਸ ਕਰਕੇ ਮੈਂ ਅ- ਆਪਣੇ ਬੇਟੇ ਮਹਿੰਦਰਪਾਲ ਨੂੰ ਇਸ ਹਲਕੇ ਤੋਂ ਇਲੈਕਸ਼ਨ ਲੜਨ ਵਾਸਤੇ ਕਿਹਾ ਹੈ ਔਰ ਉਹ ਇਲੈਕਸ਼ਨ ਲੜ ਰਹੇ ਹਨ, ਕਿਉਂਕਿ ਮੈਂ ਚਾਹੁੰਦਾ ਕਿ ਇਸ ਹਲਕੇ ਦਾ ਜੋ ਇਸ ਵੇਲੇ ਹਾਲਾਤ ਹਨ, ਕੋਈ ਅੱਛਾ ਇਨਸਾਨ, ਕੋਈ ਅੱਛਾ ਲੀਡਰ ਜਿਹੜਾ ਹੈ, ਜਿਹੜਾ ਇਸ ਹਲਕੇ ਦੀ ਸੇਵਾ ਕਰ ਸਕੇ, ਉਹਨੂੰ ਅੱਗੇ ਲਿਆਉਣਾ ਚਾਹੀਦਾ ਹੈ। ਤੇ ਇਸ ਕਰਕੇ ਮਹਿੰਦਰਪਾਲ ਨੂੰ ਵੋਟਾਂ ਪਾ ਕੇ ਦਸ ਤਰੀਕ ਨੂੰ ਜਿਤਾਓ ਤਾਂ ਕਿ ਤੁਹਾਡੀ ਸੇਵਾ ਕਰ ਸਕੇ ਔਰ ਜਿਹੜੇ ਤੁਹਾਡੇ ਇਲਾਕੇ ਦੇ ਕੰਮ ਹਨ, ਸਾਰੇ ਕੀਤੇ ਜਾ ਸਕਣ। ਤੋ ਅਮ, ਸਾਰੇ ਲੋਕ ਜਿਹੜੇ ਨੇ ਮੇਰੇ ਮੇਰੀ ਅਪੀਲ ਨੂੰ ਮੰਨਦਿਆਂ ਹੋਇਆਂ ਅ, ਮਹਿੰਦਰਪਾਲ ਜੀ ਨੂੰ ਦਸ ਤਰੀਕ ਨੂੰ ਵੋਟਾਂ ਪਾਉਣ, ਤਾਂ ਕਿ ਮਹਿੰਦਰਪਾਲ ਜੀ ਜਿਹੜੇ ਨੇ ਇਹ ਮੇਰੇ ਨਾਲੋਂ ਵੀ ਤੁਹਾਡੀ ਸੇਵਾ ਜਿਹੜੀ ਹੈ ਜ਼ਿਆਦਾ ਕਰਨਗੇ। ਤਾਂ ਉਹ ਇਹ ਮੇਰਾ ਪੂਰਾ ਵਿਸ਼ਵਾਸ ਹੈ।